ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੋ ਵਹਿੜਾਂ ਦਿਖਾਵਾਂਗੇ। ਇੱਕ ਗੱਭਣ ਪਹਿਲੇ ਨੰਬਰ ਤੇ ਦੇਖਦੇ ਪਏ ਆ, ਦੂਜੇ ਨੰਬਰ ਤੇ ਦਿਖਾਵਾਂਗੇ ਤਾਜੀ ਸੂਈ ਵੀ ਪਿੱਛੇ ਵੱਛੀ ਆ। ਦੋ ਨਗ ਹੈਗਾ ਬਾਈਆਂ ਦੇ ਸੇਲ। ਏਰੀਆ ਬਾਈਆਂ ਦਾ ਹੈਗਾ ਮੋਹਾਲੀ, ਖਾਸ ਮੋਹਾਲੀ ਸ਼ਹਿਰ, ਉੱਥੋਂ ਵੀਡੀਓ ਕਵਰ ਕਰਦੇ ਪਏ ਆ। 77078 68469, 77078 68469 ਵੀਰਾਂ ਦਾ ਮੋਬਾਈਲ ਨੰਬਰ ਆ। ਖਾਸ ਮੋਹਾਲੀ ਏਰੀਆ, ਵਪਾਰ ਦਾ ਕੰਮ ਆ ਬਾਈਆਂ ਦਾ। ਸੋ ਪਹਿਲੇ ਨੰਬਰ ਤੇ ਜਿਹੜੀ ਆਪਾਂ ਵਹਿੜ ਦੇਖੀ ਜਾਂਦੇ ਆ, ਪਹਿਲਾ ਸੂਆ ਪਲੂਣ ਸੂੰਦੀ ਪਈ ਆ, ਮੂੰਹੋਂ ਬਿਲਕੁਲ ਦੋ ਦੰਦ ਆ। ਸੋ ਥਣ ਲੇਵਾ ਦੇਖੋ ਸਾਫ ਸੁਥਰਾ, ਬਿਲਕੁਲ ਕੰਪੈਕਟ ਹਵਾਨਾ। ਵਹਿੜ 'ਚ ਬਰੀਕੀਆਂ ਬਰੂਕੀਆਂ ਬਹੁਤ ਆ ਤੇ ਚਾਰੇ ਥਣ ਨਿਖੜਵੇਂ ਸਾਫ ਸੁਥਰੇ ਬਿੱਥੀ ਤੇ ਚੰਗਾ ਇਹਦੇ ਸੀਮਨ ਲੱਗਿਆ ਵਾ। ਉਹ ਵੀਰ ਫੋਨ ਤੇ ਕਨਫਰਮ ਕਰ ਦੇਣਗੇ ਕਿ ਕਿਹੜਾ ਸੀਮਨ ਲੱਗਿਆ ਵਾ। ਪਹਿਲਾ ਸੂਆ ਪਲੂਣ, ਮੂੰਹੋਂ ਦੋ ਦੰਦ। ਸੋ ਇਹਦੀ ਮਾਂ ਦਾ ਰਿਕਾਰਡ ਵੀਰ ਦੱਸਦੇ ਪਿਆ ਕਿ 38 ਪਲੱਸ ਇਹਦੀ ਮਾਂ ਦਾ ਰਿਕਾਰਡ ਸੀ, ਜਿੱਥੋਂ ਬਾਈਆਂ ਨੇ ਪਰਚੇਸ ਕੀਤੀ ਹੈ। ਇਹ ਤੋਂ ਅੰਦਾਜ਼ਾ ਲਾ ਸਕਦੇ ਆਪਾਂ ਪਲੂਣ ਪਹਿਲੇ ਸੂਏ 27 28 27 28 ਲੀਟਰ ਦੁੱਧ ਇਹਨੇ ਆਰਾਮ ਨਾਲ ਦੇ ਦੇਣਾ। ਸੋ ਬਾਕੀ ਵਹਿੜ ਦੀ ਬੋਦੀ ਵਗੈਰਾ ਦੇਖੋ ਸਾਫ ਸੁਥਰੀ ਪੂਰੀ ਜਿੰਦ ਜਾਂ ਪ੍ਰਿੰਟ ਪ੍ਰਿੰਟ ਬਹੁਤ ਚੰਗੇ ਆ ਤੇ ਮੂੰਹੋਂ ਬਿਲਕੁਲ ਦੋ ਦੰਦ ਆ। ਦੇਖੋ ਦੰਦ ਵੀ ਵੀਰ ਪੱਟ ਕੇ ਦਿਖਾਈ ਜਾਂਦਾ, ਸੋ ਦੰਦ ਚੈੱਕ ਕਰ ਸਕਦੇ ਹੋ, ਦੋਂਦੀ ਆ ਮੂੰਹੋਂ ਜਮਾਂ। ਸੋ ਦੇਖੋ ਦੰਦ ਦੋਂਦੀ ਮੂੰਹੋਂ ਆ, ਪਲੂਣ ਪਹਿਲਾ ਸੂਆ ਸੂੰਦੀ ਪਈ ਆ। ਪਹਿਲੇ ਸੂਏ ਇਸ ਤੋਂ ਆਪਾਂ ਐ ਮੰਨ ਕੇ ਚੱਲੋ 27 28 ਕਿਲੋ ਦੁੱਧ ਦੀ ਉਮੀਦ ਕਰ ਸਕਦੇ ਆ। ਸੋ ਥਣ ਲੇਵਾ ਦੇਖੋ ਸੋਹਣਾ ਸਾਫ ਸੁਥਰਾ, ਬਿਲਕੁਲ ਗੁਲਾਬੀ ਗੁਲਾਬੀ ਹਵਾਨਾ ਇਹਦਾ ਤੇ ਚੰਗਾ ਪ੍ਰਦਰਸ਼ਨ ਕਰੂਗੀ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ। ਤੇ ਬਾਕੀ ਅੱਖਰ ਉੱਖਰ ਦੇਖੋ ਵੱਛੀ ਦੇ ਬਹੁਤ ਚੰਗੇ ਆ, ਪ੍ਰਿੰਟ ਬਹੁਤ ਚੰਗੇ ਆ ਤੇ ਬਾਕੀ ਕੱਦ ਕਾਠ ਵਗੈਰਾ ਤੇ ਬਾਡੀ ਸਟਰਕਚਰ ਬਹੁਤ ਤਕੜਾ ਇਹਦਾ। ਸੋ ਦੇਖੋ ਪ੍ਰਿੰਟ ਦੇਖੋ, ਕਿਸੇ ਚੰਗੇ ਸੀਮਨ ਦੀ ਹੈਗੀ। ਉਹ ਵੀਰ ਕਨਫਰਮ ਕਰ ਦੇਣਗੇ ਕਿ ਕਿਹੜਾ ਸੀਮਨ ਇਹਦੇ ਕਿਹੜੇ ਦੀ ਆਪ ਆ ਤੇ ਕਿਹੜਾ ਸੀਮਨ ਅੱਗੇ ਇਹਦੇ ਕਰਮ ਵਾਲੀ ਦੇ ਲੱਗਿਆ ਹੋਇਆ ਹੈਗਾ। ਸੂਣ ਦੇ ਵਿੱਚ ਅੱਜ ਇਹਦੇ ਸਹੀ ਹਫਤਾ ਬਾਕੀ ਪਿਆ, ਇੱਕ ਹਫਤਾ ਸੂਣ ਚ ਬਾਕੀ ਪਿਆ ਤੇ ਬਿਲਕੁਲ ਮਜ਼ਬੂਤ ਹੱਡਾਂ ਪੈਰਾਂ ਦੀ, ਕੰਪੈਕਟ ਹਵਾਨਾ, ਮੂੰਹੋਂ ਦੋ ਦੰਦ। ਥਣਾਂ ਥੁਣਾ ਦੀ ਵੀਰ ਕਹਿੰਦਾ ਓਕੇ ਆ ਜਮਾਂ। ਜਿਹੜੇ ਵੀਰ ਤੇ ਪਸੰਦ ਹੋਊਗੀ ਜਾ ਕੇ ਆਪਦੀ ਦੇਖ ਕੇ ਤਸੱਲੀ ਕਰਨਾ ਤੁਹਾਡਾ ਫਰਜ਼ ਬਣਦਾ, ਤਸੱਲੀ ਇੱਕ ਵਾਰ ਜ਼ਰੂਰ ਕਰ ਲਿਓ, ਕਿਉਂਕਿ ਜਦੋਂ ਵਪਾਰ ਦਾ ਕੰਮ ਹੋਵੇ, ਵਪਾਰ ਦੇ ਵਿੱਚ ਪਸ਼ੂ ਪੂਰਾ ਨਿਰਖ ਪਰਖ ਕਰਕੇ ਤਸੱਲੀ ਕਰਕੇ ਹੀ ਲਿਆਂਦਾ ਜਾਂਦਾ ਹੁੰਦਾ ਗਾ। ਬਸ ਇੱਕ ਵਪਾਰੀ ਨੇ ਆਪਣਾ ਨਫਾ ਲੈਣਾ ਹੁੰਦਾ ਚਲੋ। ਤੇ ਬਾਕੀ ਵੱਛੀ ਦੇ ਅੱਖਰ ਉੱਖਰ ਦੇਖੋ ਬਹੁਤ ਚੰਗੇ ਆ, ਪਿੱਠ ਪੁੱਠ ਦੀ ਬਣਤਰ ਚੌੜਾਈ ਬਹੁਤ ਆ। ਹਾਲੇ ਪਲੂਣ ਪਹਿਲਾ ਸੂਆ ਤੇ ਉਹ ਦੂਜੇ ਤੀਜੇ ਸੂਏ ਨੂੰ ਜਾ ਕੇ ਵਹਿੜ ਬਣੂ ਕਰਮ ਵਾਲੀ, ਬਹੁਤ ਬਾਡੀ weight gain ਕਰ ਜਾਣੇ ਨੇ। ਤੇ ਹੁਣ ਰਹਿ ਗਿਆ ਇੱਕ ਹਫ਼ਤਾ ਸੂਣ ਚ ਬਾਕੀ। ਰੇਟ ਵੀਰ ਕਹਿੰਦੇ ਫੋਨ ਤੇ ਕਰਾਂਗੇ, ਬਿਲਕੁਲ ਵਾਜਬ ਜੈਨੂਅਨ ਰੇਟ ਹੋਊਗਾ।
ਰੇਟ ਕਹਿੰਦੇ ਜਮਾਂ ਬਿਲਕੁਲ ਜੈਨੂਅਨ ਹੋਊਗਾ, ਜਿਹੜਾ ਵੀਰ ਪਹਿਲਾਂ ਵੀ ਕਾਲ ਕਰੂ ਉਹਦੇ ਵੀ ਰੇਟ ਸੂਟ ਕਰੂਗਾ, ਕਿਉਂਕਿ ਰੇਟ ਵੀਰ ਕਹਿੰਦੇ ਜੈਨੂਅਨ ਕਰਨਾ, ਕਿਉਂਕਿ ਫਾਲਤੂ ਪੈਸਾ ਮੰਗਣਾ ਹੀ ਕੋਈ ਨਹੀਂ। ਸੋ ਵੱਛੀ ਦੇ ਜਿੰਨੀਆਂ ਗੱਲਾਂ ਕਰੀਏ ਆਪਾਂ ਉਨੀਆਂ ਚੰਗੀਆਂ। ਕਾਗਜ਼ ਵਰਗਾ ਨਰਮ ਚਮੜੀ ਆ ਤੇ ਬਾਕੀ ਖੜਨੀ ਵਗੈਰਾ ਦੇਖੋ, ਲੈਗ ਸਕੋਰ ਵਗੈਰਾ ਦਾ ਬਿਲਕੁਲ ਮਜ਼ਬੂਤ ਹੱਡਾਂ ਪੈਰਾਂ ਦੀ। ਸੋ ਰੇਟ ਇਹਦਾ ਫੋਨ ਤੇ ਹੋਊਗਾ ਬਿਲਕੁਲ ਵਾਜਬ, ਪਲੂਣ ਪਹਿਲਾ ਸੂਆ। ਸੋ WhatsApp ਵਾਲੀ ਵੀਡੀਓ ਹੈਗੀ, WhatsApp ਦੇ ਥਰੂ ਆਪਾਂ ਵੀਡੀਓ ਕਵਰ ਕਰਦੇ ਪਏ ਹਾਂ। ਨਿਰਖ ਪਰਖ ਕਰਨੀ ਤੁਸੀਂ ਆਪਦਾ ਹਿਸਾਬ ਨਾਲ ਰੇਟ ਲਾਉਣਾ ਹੈਗਾ, ਮੇਰਾ ਕੰਮ ਹੈ ਸਿਰਫ ਵੀਡੀਓ ਕਵਰ ਕਰਨਾ। ਸੋ ਅੱਗੇ ਆਪਾਂ ਹੁਣ ਤੁਹਾਨੂੰ ਦਿਖਾਵਾਂਗੇ ਦੂਜੇ ਨੰਬਰ ਤੇ ਇੱਕ ਜਿਹੜੀ ਤਾਜੀ ਸੂਈ ਵੀ ਹੈਗੀ, ਉਹਦੇ ਬਾਰੇ ਗੱਲਬਾਤ ਕਰਦੇ ਆਪਾਂ। ਸੋ ਅੱਗੇ ਦੂਜੇ ਨੰਬਰ ਤੇ ਵਹਿੜ ਦੇਖ ਸਕਦੇ ਆਪਾਂ ਸਕਰੀਨ ਦੇ ਸਾਹਮਣੇ ਦੇਖੋ, ਤਾਜੀ ਸੂਈ ਵੀ। ਇਹ ਵਹਿੜ ਸੂਈ ਆ ਕਰਮ ਵਾਲੀ, ਦੂਜਾ ਸੂਆ, ਤਾਜੀ ਸੂਈ ਆ, ਜੇਰ ਅਜੇ ਪੈਂਡਿੰਗ ਆ, ਸਵੇਰੇ ਸੂਈ ਹੈਗੀ 4, 4:15 ਵਜੇ ਵੀਰ ਨੇ ਦੱਸਿਆ। ਸੋ ਬੱਚਾ ਇਹਨੇ ਦਿੱਤਾ ਵੱਛੀ। ਥਣ ਦੇਖੋ ਚਾਰੇ ਨਿਖੜਵੇਂ ਸਾਫ ਸੁਥਰੇ। ਪਲੂਣ ਦਾ ਦੁੱਧ ਇਹਦਾ 23 24, 23 24 ਕਿਲੋ ਦੁੱਧ ਪਾਇਆ ਵਾ। ਇਸ ਵਾਰ ਗਰਮੀ ਦੇ ਹਿਸਾਬ ਨਾਲ 25 ਲੀਟਰ ਦੁੱਧ ਤੁਸੀਂ ਮੰਨ ਸਕਦੇ ਹੋ ਕਿ 25 ਲੀਟਰ ਤੱਕ ਦੁੱਧ ਦੇ ਦੂ। ਬੱਚਾ ਇਹਨੇ ਦਿੱਤਾ ਫੀਮੇਲ ਕਾਫ ਵੱਛੀ ਹੈਗੀ, ਜਿਹੜੇ ਸੀਮਨ ਦੀ ਹੈਗੀ ਵੀਰ ਕਨਫਰਮ ਕਰ ਦੇਣਗੇ। ਤੇ ਚੋਣ ਵਗੈਰਾ ਦੀ ਵੀਰ ਕਹਿੰਦਾ ਓਕੇ ਆ, ਧਾਰਾਂ ਮਾਰ ਕੇ ਦੇਖੀਆਂ ਗਈਆਂ ਤੇ ਸਾਫ ਸੁਥਰੀ ਚੋਣ ਆ, ਕਿਸੇ ਗੱਲ ਦਾ ਫਾਲਟ ਨਹੀਂ ਕੋਈ, ਕੱਲੀ ਜੇਰ ਪੈਂਡਿੰਗ ਆ। ਤੇ ਥਣ ਦੇਖੋ ਕਰਮ ਵਾਲੀ ਦਾ, ਸੋਹਣਾ ਸਾਫ ਸੁਥਰਾ ਥਣ ਆ, ਚਾਰੇ ਨਿਖੜਵੇਂ ਬਿੱਥੀ ਤੇ, ਤੇ ਵਧੀਆ ਬਰੀਡ ਕੁਆਲਿਟੀ ਦਾ ਤੇ ਕੱਦ ਕਾਠ ਵੀ ਖੈਰ ਚੰਗਾ। ਤੇ ਪਿੱਠ ਪੁੜੇ ਦੀ ਬਣਤਰ ਆਪਾਂ ਦੇਖ ਸਕਦੇ ਹਾਂ, ਚੰਗੀ ਪਿੱਠ ਪੁੜੇ ਦੀ ਬਣਤਰ ਹੈ ਇਹਦੀ। ਤੇ ਦੂਜਾ ਸੂਆ ਤਾਜੀ ਸੂਈ ਵੀ, ਜੇਰ ਇਹਦੀ ਹੁਣ ਪੈ ਚੁੱਕੀ ਹੈਗੀ, ਕਿਉਂਕਿ ਸਵੇਰੇ 4, 4:15 ਸੂਈ ਆ। ਬੱਚਾ ਇਹਨੇ ਦਿੱਤਾ ਵੱਛੀ। ਦੋਨਾਂ ਨਗਾਂ ਦੇ ਵਿੱਚੋਂ ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਇਹ ਤੋਂ ਆਪਾਂ ਉਮੀਦ ਕਰ ਸਕਦੇ ਹਾਂ ਇਸ ਵਾਰ 25 ਕਿਲੋ ਦੀ। ਆਪਦੀ ਨਿਰਖ ਪਰਖ ਕਰਕੇ।